ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਦੁਆਰਾ ਲਿਖੇ ਹੋਏ ਗ੍ਰੰਥ ਸ੍ਰੀ ਗੁਰੂ ਨਾਨਕ ਚਮਤਕਾਰ ਦੀ ਕਥਾ ਨਿਤਾ ਪ੍ਰਤੀ ਆਪ ਜੀ ਸੰਗਤ ਸਰਵਣ ਕਰਦੇ ਹੋ। ਜੋ ਕੱਲ੍ਹ ਤੱਕ ਇਤਿਹਾਸ ਸੁਣਿਆ, ਭਾਈ ਲਹਿਣਾ ਜੀ ਸਤਿਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰਕੇ ਵਾਪਸ ਆਪਣੇ ਪਿੰਡ ਵਿੱਚ ਆਏ ਸਨ। ਵਾਪਸ ਆਪਣੇ ਪਿੰਡ ਵਿੱਚ ਆਏ ਸਨ ਔਰ ਉਸ ਤੋਂ ਬਾਅਦ ਦੁਬਾਰਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵੱਲ ਨੂੰ ਜਾ ਰਹੇ ਹਨ। ਲੰਗਰ ਵਾਸਤੇ ਇੱਕ ਪੰਡ ਲੂਣ ਦੀ ਆਪਣੇ ਸਿਰ ਉੱਪਰ ਰੱਖ ਕੇ ਤੁਰ ਪਏ ਹਨ। ਖਡੂਰ ਸਾਹਿਬ ਦੇ ਲਾਗੇ ਹੀ ਸੰਘਰ ਪਿੰਡ ਵਿੱਚ ਭਾਈ ਲਹਿਣਾ ਜੀ ਵਿਆਹੇ ਹੋਏ ਸਨ। ਸਹੁਰਾ ਪਰਿਵਾਰ ਕਾਫੀ ਅਮੀਰ ਪਰਿਵਾਰ ਸੀ ਤੇ ਸਾਰਿਆਂ ਨੇ ਕਿਹਾ ਕਿ ਸਿਰ ਤੇ ਕਾਹਤੋਂ ਚੁੱਕਦੇ ਹੋ, ਨੌਕਰ ਲੈ ਜਾਓ, ਘੋੜੀ ਲੈ ਜਾਓ। ਪਰ ਆਪ ਜੀ ਨੇ ਕਿਸੇ ਦੀ ਗੱਲ ਨਾ ਸੁਣੀ। ਇੱਥੋਂ ਤੱਕ ਇਤਿਹਾਸ ਸਾਂਝਾ ਕੀਤਾ ਸੀ, ਅੱਗੇ ਸਰਵਣ ਕਰੀਏ। ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸੋ ਆਪ ਜੀ ਸਨੇ ਸਨੇ ਕਰਤਾਰਪੁਰ ਪਹੁੰਚੇ, ਘਰ ਗਏ। ਮਾਤਾ ਜੀ ਨੇ ਪ੍ਰੇਮ ਦੀ ਮੂਰਤ ਨੂੰ ਵੇਖ ਕੇ ਛਾਤੀ ਨਾਲ ਪੰਡ ਉਤਰਵਾਈ। ਮਾਤਾ ਜੀ ਨੇ ਪ੍ਰੇਮ ਦੀ ਮੂਰਤ ਨੂੰ ਦੇਖ ਕੇ ਛੇਤੀ ਨਾਲ ਪੰਡ ਉਤਰਵਾਈ, ਮੁੜਾ ਪੱਖਾ ਦਿੱਤਾ, ਆਦਰ ਨਾਲ ਬਹਾਇਆ। ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਖੇਤੀ ਕਾਰਨ ਖੇਤਾਂ ਵਿੱਚ ਗਏ ਹੋਏ ਸੀ। ਲਹਿਣਾ ਜੀ ਤੋਂ ਬੈਠਾ ਕੀਕੂੰ ਜਾਵੇ, ਸ੍ਰੀ ਗੁਰੂ ਜੀ ਦਾ ਪਤਾ ਪੁੱਛ ਕੇ ਝੱਟ ਖੇਤਾਂ ਨੂੰ ਉੱਠ ਤੁਰੇ। ਖੇਤਾਂ ਵਿੱਚ ਜਾ ਕੇ ਜੋਤ ਨਿਰੰਜਣੀ ਦੇ ਦਰਸ਼ਨ ਪਾਏ। ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਆਉਂਦਾ ਹੈ, ਪਰਮ ਪ੍ਰੇਮ ਕਰ ਕੈ ਤਤਕਾਲਾ, ਪਰਿਓ ਪਾਏ ਪੰਕਜ ਧਰ ਭਾਲਾ। ਇਸ ਨਮਸਕਾਰ ਵਿੱਚ ਲਿਖਦੇ ਹਨ ਕਿ ਲਹਿਣਾ ਜੀ ਨੇ ਆਪਣਾ ਸਾਰਾ ਕੁਝ ਗੁਰੂ ਨਾਨਕ ਜੀ ਨੂੰ ਅਰਪਣ ਕਰ ਦਿੱਤਾ। ਗੁਰੂ ਨਾਨਕ ਸੂਰਿਓਦਯ ਨਾਮ ਦੇ ਗ੍ਰੰਥ ਵਿੱਚ ਬਚਨ ਹੈ, ਜੋ ਆਪਣੋ ਤਨ ਮਨ ਹੁਤੋ ਅਰਪਨ ਗੁਰ ਆਗੈ, ਸਰਬਸ ਤਜ ਕੀਨੋ ਤਵੈ ਚਰਨਨ ਅਨੁਰਾਗੈ। ਇਸ ਵੇਲੇ ਸੇਵਕ ਖੇਤਾਂ ਵਿੱਚ ਧਾਨਾਂ ਦਾ ਨਦੀਨਾ ਕਰ ਰਹੇ ਸਨ, ਮਤਲਬ ਧਾਨ ਦੇ ਵਿੱਚੋਂ ਨਦੀਨ ਕੱਢ ਰਹੇ ਸਨ, ਅਰਥਾਤ ਘਾਹ ਬੂਟੀ ਕੱਢ ਰਹੇ ਸਨ। ਲਹਿਣਾ ਜੀ ਵੀ ਨਦੀਨਾ ਕਰਨ ਲੱਗ ਪਏ। ਆਪ ਨੇ ਇਹ ਕੰਮ ਕਦੇ ਕੀਤਾ ਨਹੀਂ ਸੀ, ਧਾਨ ਵੀ ਨਾਲ ਹੀ ਪੁੱਟੀ ਜਾਣ। ਗੁਰੂ ਜੀ ਦੇਖ ਕੇ ਬੋਲੇ, ਪੁਰਖਾ, ਇਹ ਕੰਮ ਤੇਰੇ ਕਰਨ ਦਾ ਨਹੀਂ, ਤੂੰ ਲਾਉਣੇ ਐ, ਪੁੱਟਣੇ ਨਹੀਂ, ਇਹ ਛੱਡ ਦੇ। ਤੇ ਘਾਹ ਬੂਟ ਜੋ ਇਕੱਠਾ ਹੋ ਗਿਆ, ਇਹਨੂੰ ਭਾਰ ਬੰਨ੍ਹ ਲੈ, ਮਤਲਬ ਇਕੱਠਾ ਕਰਕੇ ਪੰਡ ਬੰਨ੍ਹ ਲਾ ਤੇ ਘਰੇ ਲੈ ਜਾਓ, ਡੰਗਰਾਂ ਨੂੰ ਪਾ ਦਿਓ। ਆਗਿਆ ਪਾ ਕੇ ਲਹਿਣਾ ਜੀ ਨੇ ਤੁਰਤ ਪਾਣੀ ਦਾ ਭਿੱਜਿਆ ਹੋਇਆ, ਚਿੱਕੜ ਦਾ ਚਿਉਂਦਾ ਹੋਇਆ ਘਾਹ ਔਰ ਜੋ ਜੜੀ ਬੂਟੀ ਪੱਟੀ ਸੀ ਉਹਦੇ ਵਿੱਚੋਂ, ਉਹ ਘਾਹ ਬੂਟੇ ਦੀ ਪੰਡ ਬੰਨ੍ਹ ਕੇ ਸਿਰ ਤੇ ਧਰ ਲਿਆ ਤੇ ਘਰ ਨੂੰ ਤੁਰ ਪਏ। ਚਿੱਕੜ ਦੀਆਂ ਛਿੱਟਾਂ ਡਿੱਗਣ ਨਾਲ ਰੇਸ਼ਮੀ ਜਾਮਾ ਸਾਰਾ ਥਾਂ ਥਾਂ ਤੋਂ ਭਿੱਜ ਗਿਆ। ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਆਉਂਦਾ ਹੈ, ਜਾਮਾ ਗਲ ਬਹੁ ਮੋਲਾ ਪਹਿਰਿਓ, ਵੀ ਗਲ ਵਿੱਚ ਅਮੋਲਾ ਕਹੀਏ ਬੜਾ ਕੀਮਤੀ ਜਾਮਾ ਪਹਿਨਿਆ ਹੋਇਆ ਸੀ। ਪੰਕ ਸੰਗ ਸਗਰੋ ਤਹਿ ਭਰਿਓ, ਪੰਕ ਕਹੀਏ ਚਿੱਕੜ, ਚਿੱਕੜ ਦੇ ਨਾਲ ਸਾਰਾ ਹੀ ਲਿਬੜ ਗਿਆ। ਇਹ ਕੌਤਕ ਮਾਤਾ ਜੀ ਦੇਖ ਰਹੇ ਸੀ, ਹੈਰਾਨ ਹੋਏ।
ਕਿ ਇੱਕ ਤਾਂ ਲੂਣ ਦਾ ਭਾਰ ਚੁੱਕੀ ਐਡੀ ਦੂਰੋਂ ਆਇਆ, ਦੂਜੀ ਵੇਰ ਫਿਰ ਇਤਨਾ ਭਾਰ ਚੁੱਕ ਕੇ ਖੇਤਾਂ ਤੋਂ ਆਇਆ, ਫਿਰ ਇਹਦੇ ਗਲ ਕੀਮਤੀ ਕੱਪੜੇ ਚਿੱਕੜ ਨਾਲ ਲਿਬੜ ਗਏ ਆ। ਤਾਂ ਮਾਤਾ ਜੀ ਨੇ ਦਰਦ ਨਾਲ ਗੁਰੂ ਜੀ ਨੂੰ ਆਖਿਆ ਕਿ ਇਸ ਭਲੇ ਪੁਰਖ ਨੇ ਕਿੰਨੀ ਭਾਰੀ ਪੰਡ ਦੋ ਵਾਰੀ ਚੱਕੀ ਆ, ਹੁਣ ਤਾਂ ਇਸ ਦੇ ਅਮੋਲਕ ਬਸਤਰ ਵੀ ਚਿੱਕੜ ਨਾਲ ਖਰਾਬ ਹੋ ਗਏ ਆ। ਤਦ ਗੁਣਾਂ ਦੇ ਕਦਰਦਾਨ ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਸਤਿਗੁਰੂ ਜੀ ਨੇ ਬਚਨ ਕਿਹਾ, ਭੋਲੀਏ, ਦੋ ਪੰਡਾਂ ਦਾ ਭਾਰ ਤਾਂ ਇਸ ਨਹੀਂ ਸੀ ਚਾਇਆ, ਉਹ ਤਾਂ ਦੋਹਾਂ ਜਗਤਾਂ ਦਾ ਭਾਰ ਇਸ ਦੇ ਸਿਰ ਤੇ ਸੀ। ਨਦੀਣਾ ਦਾ ਘਾਹ ਤਾਂ ਇਸ ਦੇ ਸਿਰ ਤੇ ਨਹੀਂ ਸੀ, ਉਹ ਤਾਂ ਦੀਨ ਦੁਨੀ ਦਾ ਛਾਤਰ ਝੁੱਲਦਾ ਸੀ। ਜਾਮੇ ਉੱਤੇ ਚਿੱਕੜ ਨਹੀਂ ਸੀ ਪਿਆ, ਉਹ ਤਾਂ ਕੇਸਰ ਦੇ ਛਿੱਟੇ ਪਏ ਸੀ। ਇਹ ਮੇਰਾ ਰਾਜ ਜੋਗ ਦਾ ਧਨੀ ਆ, ਇਹ ਮਹਾਰਾਜ ਜੀਆਂ ਨੇ ਬਚਨ ਕਿਹਾ। ਸੋ ਸਾਧ ਸੰਗਤ ਜੀ, ਇਹ ਬਚਨ ਮਾਤਾ ਜੀ ਨੇ ਸੁਣਿਆ ਤੇ ਪ੍ਰਸੰਨ ਹੋਏ। ਹੁਣ ਬਚਨ ਆਉਂਦਾ ਹੈ ਗੁਰਬਾਣੀ ਦਾ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਦੁਨੀਆ ਹੁਸ਼ਿਆਰ ਤੇ ਅਕਲਮੰਦ ਹੈ, ਇਸ ਕਰਕੇ ਆਪਣੀ ਮੰਨੀ ਦਰੁਸਤੀ ਤੇ ਚੱਲਦੀ ਹੈ। ਪ੍ਰੇਮ ਹੈ ਜਿਹੜਾ ਉਹ ਦੀਵਾਨਾ ਤੇ ਮਸਤਾਨਾ ਹੈ। ਹੈ ਅਸਲ ਹੁਸ਼ਿਆਰ ਪ੍ਰੇਮ, ਪਰ ਦੁਨੀਆ ਦੀ ਨਜ਼ਰੇ ਪ੍ਰੇਮ ਬੌਲਾ ਹੈ। ਤੇ ਸਾਡੇ ਸਤਿਗੁਰਾਂ ਵੀ ਫਰਮਾਇਆ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਦੇਖੋ, ਗੁਰੂ ਨਾਨਕ ਪੂਰਨ ਗੁਰੂ ਜਗਤ ਲਈ ਪ੍ਰੇਮ ਲੈ ਕੇ ਆਇਆ। ਲੋਕਾਂ ਨੇ ਦੀਵਾਨਾ, ਬੇਤਾਲਾ, ਕੁਰਾਹੀਆ ਇਹ ਨਾਂ ਧਰਿਆ। ਪੂਰਨ ਗੁਰ ਅਵਤਾਰ ਨਾ ਪਛਾਤਾ, ਪਿਆਰ ਕਰਨ ਦੀ ਥਾਂ ਤਿਰਸਕਾਰ ਕੀਤਾ। ਕਿਉਂ ਤਿਰਸਕਾਰ ਕੀਤਾ? ਪ੍ਰੇਮ ਰੰਗ ਅਨੋਖਾ ਹੁੰਦਾ, ਦੁਨੀਆ ਡਿੱਠਾ ਨਹੀਂ ਹੁੰਦਾ। ਉਹ ਉਸ ਨੂੰ ਓਪਰਾ ਜਾਣ ਕੇ ਤਿਰਸਕਾਰਦੇ ਹੈ। ਭਲਾ ਸਾਡੀ ਅੱਜ ਵਾਲੀ ਕਥਾ ਵਿੱਚ ਹੀ ਦੇਖੋ, ਲਹਿਣਾ ਜੀ ਭਲੇ ਘਰ ਜੰਮੇ, ਭਲੇ ਘਰ ਵਿਆਹੇ, ਸੁੱਖਾਂ ਨਾਲ ਪਲੇ, ਨੌਕਰਾਂ ਤੇ ਹੁਕਮ ਹਾਸਲ ਕਰਨ ਵਾਲੇ, ਰੇਸ਼ਮ ਸੋਨਾ ਦੇ ਕੇ ਗੁਰੂ ਨਾਨਕ ਨੂੰ ਨਹੀਂ ਰਜਾਉਂਦੇ, ਪਰ ਨਿਮਾਣੇ ਹੋ ਕੇ ਕੋਹਾਂ ਬੱਧੀ ਲੂਣ ਦੀ ਪੰਡ ਚੱਕ ਕੇ ਲਿਆਉਂਦੇ ਆ, ਨਦੀਣੇ ਕਰਦੇ ਆ, ਚਿੱਕੜਾਂ ਭਰੀਆਂ ਪੰਡਾਂ ਢੋਂਦੇ ਆ, ਚਰਨ ਪਖਾਲਦੇ ਆ, ਕੱਪੜੇ ਧੋਂਦੇ ਆ। ਹਾਂ, ਉਹ ਕਿਹੜੀ ਸੇਵਾ ਹੈ ਜੋ ਆਪਣੇ ਪ੍ਰੀਤਮ ਦੀ ਨਹੀਂ ਕਰਦੇ? ਪਰ ਇਹ ਪ੍ਰੇਮ ਕੌਣ ਕਰਾ ਰਿਹਾ ਹੈ? ਹਿਰਦੇ ਵਿੱਚੋਂ ਉਮਗਿਆ ਪ੍ਰੇਮ, ਉਹਨਾਂ ਦੇ ਅੰਦਰ ਨੀਵੇਂ ਕਾਮੇ ਵਾਲੀ ਢੱਠੀ ਹੋਈ ਸੁਰਤ ਇਹ ਕੰਮ ਨਹੀਂ ਕਰਾ ਰਹੀ। ਮਜ਼ਦੂਰ ਦੀ ਉਦਾਸ ਚਿੱਤ ਬਿਰਤੀ ਵਾਂਗੂ ਇਹ ਟਹਿਲ ਨਹੀਂ ਹੋ ਰਹੀ। ਇਹ ਉਤਸ਼ਾਹ ਪਿਆਰੇ ਦੇ ਰਸ ਭਰੇ ਕੰਮ ਹਨ। ਇਹ ਉਹ ਸੇਵਾ ਨਹੀਂ ਜਿਸ ਨੂੰ ਬੇਖਬਰ ਤੇ ਨਾ ਮਹਿਰਮ ਮੀਨੀਅਲ ਸਰਵਿਸ ਕਹੀਏ, ਨੀਵੀਂ ਸੇਵਾ ਆਖ ਦਿੰਦੇ ਆ। ਉਹ ਕੀ ਜਾਣਨ ਕਿ ਇਹ ਸੇਵਾ ਸੀ ਜਾਂ ਪਾਤਸ਼ਾਹੀ ਤੋਂ ਵਧੀਕ ਉੱਚਾ ਦਿਲ ਕਰਨ ਵਾਲੀ ਸ਼ਹਿਨਸ਼ਾਹੀ ਸੀ। ਪਾਤਸ਼ਾਹ ਤਖਤ ਤੇ ਦਿਲਗੀਰ ਹੈ, ਪਰ ਲਹਿਣਾ ਜੀ ਗੁਰੂ ਨਾਨਕ ਦੀ ਸੇਵਾ ਵਿੱਚ ਇਕਾਗਰ ਚਿੱਤ ਹਨ, ਰਸਲੀਨ ਹਨ, ਲਿਵਧਾਰੀ ਹਨ, ਉੱਚੇ ਹਨ, ਉਤਸ਼ਾਹ ਭਰੇ ਹੈ, ਚੜ੍ਹਦੀਆਂ ਕਲਾਂ ਵਿੱਚ ਹਨ। ਦੁਨੀਆ ਨਹੀਂ ਸਮਝ ਸਕਦੀ, ਦੁਨੀਆ ਹੁਸ਼ਿਆਰ ਹੈ। ਆਖਦੀ ਹੈ, ਦੇਖੋ ਲਹਿਣੇ ਨੂੰ ਕੀ ਹੋ ਗਿਆ, ਘਰ-ਬਾਰ ਛੱਡ ਕੇ ਨਾਨਕ ਤਪੇ ਦੇ ਦੁਆਰੇ ਜਾ ਕੇ ਸੇਵਾ ਕਰਦਾ ਹੈ। ਪਰੇ ਲਾ ਲਾ ਕੇ ਲੋਕੀ ਬੈਠਦੇ ਆ ਤੇ ਸਾਰੀ ਅਕਲ ਦੌੜਾਉਂਦੇ ਆ। ਲਹਿਣਾ ਜੀ ਦੇ ਦਿਲ ਦੀ ਗਤੀ ਨੂੰ ਕੌਣ ਜਾਣ ਸਕੇ? ਅਕਲ ਅੰਤ ਉਹਨਾਂ ਨੂੰ ਇੱਥੇ ਹੀ ਲੈ ਜਾਂਦੀ ਆ ਕਿ ਲਹਿਣਾ ਜੀ ਦੇ ਮਗਜ ਵਿੱਚ ਕੋਈ ਫਰਕ ਹੋ ਗਿਆ। ਜੋ ਪਰਮੇਸ਼ਰ ਦੇ ਦਿੱਤੇ ਸੁੱਖ ਆਰਾਮ, ਦੇਵੀ ਦੇ ਸੰਗ ਦੀ ਅਗਵਾਨੀ ਤੇ ਆਪਣੇ ਪਰਾਏ ਨੂੰ ਤਿਆਗ ਕੇ ਇੱਕ ਤਪੇ ਦੇ ਬੂਹੇ ਜਾ ਬੈਠੇ ਆ। ਹਾਂ, ਕਈ ਵਧੀਕ ਦਾਨੇ ਐ, ਮਤਲਬ ਬਾਹਲੇ ਸਿਆਣੇ ਆ ਕਈ ਲੋਕ, ਉਹ ਸਮਝਦੇ ਹੋਣਗੇ ਕਿ ਨਾਨਕ ਤਪਾ ਚੇਟਕੀ ਆ, ਲਹਿਣੇ ਦੇ ਸਿਰ ਕੁਝ ਧੂੜ ਲਿਆ ਹੈ। ਤੇ ਨਿਕਟਵਰਤੀ ਕਈ ਸੋਚਦੇ ਹੋਣਗੇ ਕਿ ਲਹਿਣਾ ਕਿਸੇ ਲੋਭ ਦੇ ਪਿੱਛੇ ਇਹ ਸਾਰਾ ਕੁਝ ਕਰ ਰਿਹਾ ਹੈ। ਸ਼ਾਬਾਸ਼, ਹੁਸ਼ਿਆਰ ਦੁਨੀਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਤਦੇ ਹੀ ਕਿਹਾ, ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ। ਅਰਥਾਤ ਦੁਨੀਆ ਆਪਣੇ ਭਾਣੇ ਜਾਗਦੀ ਹੈ, ਹੁਸ਼ਿਆਰ ਹੈ, ਪਰ ਸੱਚ ਇਹ ਹੈ ਕਿ ਜਾਗਦੀ ਲੁੱਟੀ ਜਾ ਰਹੀ ਹੈ, ਅਮੋਲਕ ਸਮਾਂ ਜਾਇਆ ਜਾ ਰਿਹਾ ਹੈ, ਪਰਮੇਸ਼ਰ ਦੇ ਪ੍ਰੇਮ ਦੀ ਖੇਪ ਨਹੀਂ ਲੱਦੀ ਜਾ ਰਹੀ, ਨੇਕੀ ਨਹੀਂ ਕੀਤੀ ਜਾ ਰਹੀ। ਉਸਤਤ ਨਿੰਦਾ ਵਿੱਚ ਇਹ ਲੱਖਾਂ ਤੋਂ ਅਮੋਲਕ ਉਮਰਾਂ ਆਪਦੀ ਗੁਆ ਰਹੀ ਹੈ। ਜੈਸੇ ਕਿ ਕਵੀ ਜੀ ਨੇ ਸ੍ਰੀ ਕਲਗੀਧਰ ਜੀ ਦੇ ਹਜੂਰ ਲਿਖੀ ਇੱਕ ਜੰਗਲ ਉਚਾਰ ਕੀਤਾ ਸੀ। ਉਸਤਤ ਨਿੰਦਾ ਕਰ ਕਰ ਬੀਤੀ ਬੇਈਮਾਨ ਲੁਕਾਈ। ਦੁਨੀਆ ਦਾ ਤੇ ਭਗਤਾਂ ਦਾ ਜੋੜ ਇਸੇ ਕਰਕੇ ਨਹੀਂ ਹੁੰਦਾ। ਦੁਨੀਆ ਅਕਲਮੰਦ ਹੈ, ਪਰ ਖੁਦਗਰਜੀ ਲਈ ਆਪਣੀ ਹਉ ਤੋਂ ਅੱਗੇ ਨਹੀਂ ਪਹੁੰਚ ਸਕਦੀ। ਇਸ ਕਰਕੇ ਹਰ ਭਲੀ ਗੱਲ ਨਾਲ ਪੁੱਠੀ ਹੋ ਤੁਰਦੀ ਹੈ। ਗੁਰੂ ਬਾਬੇ ਨੇ ਸੰਸਾਰ ਦੀ ਇਹ ਰੀਤ ਵੇਖ ਕੇ ਕਿਹਾ, ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ।
ਦੁਨੀਆ ਦੀ ਇਸੇ ਅੰਧ ਦਸ਼ਾ ਕਰਕੇ ਭਗਤਾਂ ਦੀ ਵੀ ਨਿੰਦਾ ਬਖੀਲੀ ਹੱਡ ਪਈ ਤੇ ਸਾਵਧਾਨ ਰਹਿਣ ਵਾਸਤੇ ਸਤਿਗੁਰਾਂ ਨੇ ਕਿਹਾ ਸੀ, ਜੇ ਕੋ ਸਤ ਕਰੇ ਸੋ ਛੀਜੈ, ਤਪ ਘਰ ਤਪ ਨਾ ਹੋਈ, ਜੇ ਕੋ ਨਾਉ ਲਏ ਬਦਨਾਵੀ, ਕਲ ਕੇ ਲੱਖਣ ਏਈ। ਮਹਾਰਾਜ ਨੇ ਕਿਹਾ ਸੀ ਕਲਯੁਗ ਦੇ ਲੱਖਣ ਇਹ ਹੋਣਗੇ, ਜਿਹੜਾ ਨਾਮ ਜਪੇਗਾ, ਬੰਦਗੀ ਕਰੇਗਾ, ਉਹ ਬਦਨਾਮ ਹੋਏਗਾ। ਸੋ ਕਿਸੇ ਯੁੱਗ ਕਿਸੇ ਸਮੇਂ ਪਰਮੇਸ਼ਰ ਜੀ ਨੂੰ ਪਿਆਰ ਕਰਨ ਵਾਲੇ, ਚਾਹੇ ਅਵਤਾਰ ਹੋਣ, ਚਾਹੇ ਆਮ ਜੀਵ ਹੋਣ, ਦੁਨੀਆ ਤੋਂ ਪਿਆਰ ਦੀ ਆਸ ਨਾ ਰੱਖਣ। ਕਦਰ ਵਾਲੇ ਦੁੱਖ ਨਹੀਂ ਦੇਣਗੇ, ਬਾਕੀ ਦੁਨੀਆ ਭਗਤਾਂ ਨੂੰ ਦੁੱਖ ਦਿੰਦੀ ਆਈ ਹੈ ਤੇ ਦਿੰਦੀ ਰਹੂਗੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਇਸੇ ਕਰਕੇ ਬੱਧੀ ਸੀ ਤੇ ਕਲਗੀਧਰ ਜੀਆਂ ਨੇ ਗੁਰਿਆਈ ਦਿੱਤੀ ਸੀ ਕਿ ਸਾਰੇ ਸਿੱਖ ਇਸ ਵਿੱਚ ਲਿਖੇ ਅਸੂਲਾਂ ਤੇ ਜੇ ਟੁਰਨ ਤਦ ਭਗਤ ਨੂੰ ਦੁੱਖ ਨਾ ਦੇਣਗੇ। ਪਰ ਸਿੱਖਾਂ ਨੇ ਡੋਗਰਾਗਰਦੀ ਦੇ ਤਾਬੇ ਦੁਨੀਆ ਵਾਲੀ ਰੀਸ ਫੜ ਲਈ ਤੇ ਫਲ ਕੀ ਹੋਇਆ? ਜਿਕੂ ਤੁਰਕਾਂ ਨੇ ਸਰਮਦ ਵਰਗੇ ਆਪਣੇ ਮੱਤ ਦੇ ਉੱਚੇ ਫਕੀਰਾਂ ਨੂੰ ਮਾਰ ਸੁੱਟਿਆ, ਉਸੇ ਤਰ੍ਹਾਂ ਗੁਰਬਾਣੀ ਤੋਂ ਨਾ ਵਾਕਫ ਸਿੱਖ ਫੌਜ ਨੇ ਬਾਬਾ ਵੀਰ ਸਿੰਘ ਵਰਗੇ ਦੂਲੇ ਸਿੰਘ ਤੇ ਪੂਰੇ ਭਾਂਡੇ ਕਣੀ ਵਾਲੇ ਗੁਰੂ ਨਾਨਕ ਦੇ ਪਿਆਰੇ ਭਗਤ ਬੰਦੂਕਾਂ ਨਾਲ ਉਡਾਤੇ। ਜਿਸ ਨੇ ਇਸ ਭੁੱਲ ਤੋਂ ਬਚਣਾ ਹੋਵੇ ਉਹ ਗੁਰੂ ਦਾ ਖਾਲਸਾ ਸਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਣੇ ਔਰ ਗੁਰੂ ਨਾਨਕ ਦੇ ਉਪਦੇਸ਼ ਨੂੰ ਸਮਝੇ ਤੇ ਅਮਲ ਕਰੇ, ਗੁਰਮੁਖ ਦਾ ਮੇਲ ਕਰੇ, ਸਾਧ ਸੰਗਤ ਤੇ ਨਾਮ ਦੇ ਰਸੀਏ ਦਾ ਸੰਗ ਕਰੇ, ਤਾਂ ਜੋ ਚਿੱਤ ਸ਼ਾਂਤ ਰਹੇ। ਤਦ ਪਰਮੇਸ਼ਰ ਦੇ ਪ੍ਰੇਮੀਆਂ ਨਾਲ ਉਸ ਦਾ ਅਜੋੜ ਨਾ ਪਵੇਗਾ। ਪਰ ਜੋ ਮਨ ਦੀ ਅਕਲ ਦੇ ਮਗਰ ਟੁਰੇਗਾ ਉਹ ਹਉ ਦੇ ਦੁਆਲੇ ਘੁੰਮਦੀ ਆ। ਜੋ ਗੁਰਬਾਣੀ ਨਾਲ ਪ੍ਰੇਮ ਨਹੀਂ ਕਰੇਗਾ ਉਹ ਉਹ ਭੁੱਲਾਂ ਕਰੇਗਾ ਜੋ ਤੈਮੂਰ ਖਾਂ, ਬਾਬਰ, ਮਹਿਮੂਦ ਗਜ਼ਨਵੀ, ਔਰੰਗਜ਼ੇਬ ਆਦਿਕ ਤੋਂ ਹੋਈਆਂ। ਸਿੱਖਾਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਲੀਮ ਉਹ ਪ੍ਰੇਮ ਹੈ, ਤੇ ਜੋ ਸਿੱਖ ਅਖਵਾ ਕੇ ਪ੍ਰੇਮ ਨਹੀਂ ਵਰਤਦਾ ਉਹ ਸੰਸਾਰੀ ਹੈ ਤੇ ਸੰਸਾਰੀ ਭੁੱਲਾਂ ਵਿੱਚ ਦੁੱਖ ਬੀਜੇਗਾ ਤੇ ਦੁੱਖ ਹੀ ਵੱਢੇਗਾ ਫਿਰ। ਪਰ ਜੋ ਗੁਰੂ ਨਾਨਕ ਦੇ ਸਰਬ ਪ੍ਰੇਮ ਨੂੰ ਸਮਝਦਾ ਹੈ ਉਹ ਬਚਨ ਯਾਦ ਰੱਖਦਾ ਹੈ, ਦੂਖ ਨਾ ਦੇਈ ਕਿਸੈ ਜੀ ਪਤ ਸਿਉ ਘਰ ਜਾਵੋ। ਇਹ ਹੁਕਮ ਮੰਨ ਕੇ ਸੁਖੀ ਹੋਏਗਾ। ਉਹ ਕਲਗੀਆਂ ਵਾਲੇ ਦੇ ਅਟਲ ਨੇਮ ਮਹਾਰਾਜ ਨੇ ਕਿਹਾ, ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਦੇ ਤੇ ਟੁਰੇਗਾ, ਉਹ ਲੋਕ ਸੁਖੀ ਪਰਲੋਕ ਸੁਹੇਲਾ ਹੋਵੇਗਾ। ਜੋ ਅਪ੍ਰੇਮ ਕਰ ਰਿਹਾ ਹੈ, ਉਹ ਸਤਿਗੁਰ ਦਾ ਨਹੀਂ, ਉਹ ਗੁਰੂ ਵੱਲ ਮੁਖ ਨਹੀਂ ਰੱਖਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੀ ਵਿੱਚ ਉਹ ਮਨ ਵੱਲ ਮੁਖ ਰੱਖਣ ਕਰਕੇ ਮਨਮੁਖ ਹੈ ਭਾਈ। ਪਰ ਆਓ ਸ਼੍ਰੀ ਲਹਿਣਾ ਜੀ ਦੀ ਅੱਗੇ ਦੀ ਵਿਥਿਆ ਸੁਣੀਏ। ਉਹ ਸੇਵਾ 'ਚ ਮਗਨ ਨੇ, ਪ੍ਰੇਮ ਵਿੱਚ ਤਾਰੀਆਂ ਲਾ ਰਹੇ ਨੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਪ੍ਰੇਮ ਐਸਾ ਹੀ ਹੈ, ਪਾਤਸ਼ਾਹਾਂ ਦੇ ਪੁੱਤਰਾਂ ਨੂੰ ਫਕੀਰੀਆਂ ਦੇ ਦਿੰਦਾ ਹੈ, ਪਰ ਜੋ ਸਵਾਦ ਗੁਰੂ ਨਾਨਕ ਸਾਹਿਬ ਜੀ ਦੀ ਫਕੀਰੀ ਵਿੱਚ ਹੈ, ਸੰਸਾਰ ਦੀ ਪਾਤਸ਼ਾਹੀ ਵਿੱਚ ਨਹੀਂ। ਲਹਿਣਾ ਜੀ ਦੇ ਪ੍ਰੇਮ ਦੀ ਦਸ਼ਾ ਕਵੀ ਸੰਤੋਖ ਸਿੰਘ ਜੀ ਗੁਰੂ ਨਾਨਕ ਪ੍ਰਕਾਸ਼ ਵਿੱਚ ਇਉਂ ਲਿਖ ਰਹੇ ਹਨ। ਭਈ ਪ੍ਰੀਤ ਨਹਿ ਜਾਏ ਬਖਾਨੀ, ਕੋ ਉਪਮਾ ਕਛ ਦਿਉ ਨਾ ਸਮਾਨੀ। ਅਲਪ ਪਤੰਗ ਮਿਰਗ ਕੀ ਜਾਨੀ, ਤਿਨ ਤੇ ਤੂਰਨਤਾ ਪਹਿਚਾਨੀ। ਸੀਸ ਦੇਨ ਕੀ ਹੋਏ ਜੇ ਰਜ਼ਾਈ, ਪਲਕ ਮਾਤਰ ਕਬਹਿ ਨਾ ਬਿਲਮਾਈ। ਜਦੋਂ ਜਵਾਲਾ ਜੀ ਦਾ ਗਿਆ ਸੰਗ ਮੁੜ ਕੇ ਆਇਆ, ਲਹਿਣਾ ਜੀ ਨੇ ਸਭ ਨੂੰ ਗੁਰੂ ਜੀ ਦਾ ਦਰਸ਼ਨ ਕਰਾਇਆ। ਅਨੇਕਾਂ ਦੇ ਦਿਲਾਂ ਵਿੱਚ ਦੈਵੀ ਪ੍ਰੇਮ ਦੀ, ਦੇਵੀ ਦੇ ਪ੍ਰੇਮ ਦੀ ਥਾਂ ਸੱਚੇ ਸਤਿਗੁਰ ਦਾ ਪ੍ਰੇਮ ਉਮਗ ਪਿਆ। ਉਹਨਾਂ ਨੇ ਸਿੱਖੀ ਧਾਰਨ ਕੀਤੀ। ਦੋ ਕੁ ਦਿਨ ਰਹਿ ਕੇ ਸਾਰਾ ਸੰਗ ਪਿੰਡ ਗਿਆ, ਪਰ ਲਹਿਣਾ ਜੀ, ਗਈ ਪੂਤਰੀ ਲੂਣ ਕੀ, ਥਾਹ ਸਿੰਧ ਕੀ ਲੈਨ। ਬਾਂਗੂ ਗੁਰ ਚਰਨਾਂ ਵਿੱਚ ਹੀ ਭੌਰੇ ਹੋਏ, ਸੇਵਾ ਵਿੱਚ ਟਿਕੈਨ। ਉਹ ਸੇਵਾ ਵਿੱਚ ਟਿਕੇ ਹਨ ਭਾਈ ਲਹਿਣਾ ਜੀ। ਸ੍ਰੀ ਲਹਿਣਾ ਜੀ ਇੱਕ ਦਿਨ ਪਿਛਲੀ ਰਾਤ ਜਾਗੇ, ਗਰਮੀ ਬਹੁਤ ਸੀ। ਆਪ ਜੀ ਪੱਖਾ ਲੈ ਕੇ ਗੁਰੂ ਜੀ ਨੂੰ ਝੱਲਣ ਵਾਸਤੇ ਆਏ, ਤਾਂ ਪੱਖਾ ਝੱਲਦਿਆਂ ਆਪ ਜੀ ਦੀ ਅੱਖ ਲੱਗ ਗਈ। ਤਾਂ ਅੱਖ ਲੱਗੀ ਤੋਂ ਸੁਪਨਾ ਆਇਆ, ਕੀ ਵੇਖਦੇ ਆ ਕਿ ਸੂਹੇ ਵਸਤਰਾਂ ਵਿੱਚ, ਸੂਹੇ ਕਹੀਏ ਲਾਲ, ਸੂਹੇ ਵਸਤਰਾਂ ਵਿੱਚ ਇੱਕ ਦਿਵ ਜੋਤੀ ਕੰਨਿਆ, ਜੋ ਸਰੀਰ ਵਾਲੀ ਨਹੀਂ ਪਰ ਆਕਾਰ ਵਾਲੀ ਹੈ, ਮਤਲਬ ਉਹਦਾ ਸਰੀਰ ਨਜ਼ਰ ਨਹੀਂ ਆਉਂਦਾ, ਉਹਦਾ ਆਕਾਰ ਲੱਗਦਾ ਵੀ ਕੋਈ ਲੜਕੀ ਆ। ਉਹ ਦੁਆਰ ਤੇ ਬੁਹਾਰ ਕਰ ਰਹੀ ਆ, ਮਤਲਬ ਝਾੜੂ ਲੈ ਰਹੀ ਹੈ। ਬੁਹਾਰੀ ਦਾ ਮਤਲਬ ਹੁੰਦਾ ਝਾੜੂ ਕਰਨਾ, ਝਾੜੂ ਲਾ ਰਹੀ ਹੈ। ਜਦੋਂ ਜਾਗੇ ਤਾਂ ਗੁਰੂ ਬਾਬੇ ਨੂੰ ਪੁੱਛਣ ਲੱਗੇ, ਸੱਚੇ ਪਾਤਸ਼ਾਹ, ਆਪ ਦੇ ਦੁਆਰੇ ਸੁਪਨੇ ਵਿੱਚ ਮੈਂ ਵੇਖਿਆ ਕਿ ਇੱਕ ਸੂਹੇ ਬਸਤਰਾਂ ਵਾਲੀ ਕੰਨਿਆ ਝਾੜੂ ਦਿੰਦੀ ਮੈਂ ਵੇਖੀ ਹੈ, ਇਹ ਕੌਣ ਸੀ? ਤਾਂ ਗੁਰੂ ਬਾਬੇ ਨੇ ਆਖਿਆ, ਪੁਰਖਾ, ਇਹ ਤੇਰੀ ਪੁਰਾਣੀ ਸੇਵੀ ਦੇਵੀ ਆ, ਜਿਹਨੂੰ ਤੂੰ ਪਹਿਲਾਂ ਸੇਵਾ ਕਰਦਾ ਰਿਹਾ ਦੇਵੀ, ਇਹ ਉਹ ਦੇਵੀ ਆ।
ਜਿਸ ਨੂੰ ਐਸ਼ਵਰਜ ਦੇ ਲਈ ਸੇਵਿਆ ਜਾਂਦਾ ਹੈ। ਐਸ਼ਵਰਜ ਦਾ ਮਤਲਬ ਹੁੰਦਾ ਸੁੱਖਾਂ ਲਈ। ਦੇਵੀ ਦਾ ਲੋਕ ਪੂਜਨ ਆਦਿਕ ਕਰਦੇ ਆ, ਕਾਹਦੇ ਲਈ? ਵੀ ਸੁੱਖ ਮਿਲਣ ਸਾਨੂੰ। ਐਸ਼ਵਰਜ ਦੇ ਲਈ ਸੇਵਿਆ ਜਾਂਦਾ, ਜੋ ਮੁਕਤ ਦੀ ਦਾਤੀ ਨਹੀਂ ਹੈ। ਦੇਵੀ ਜਾਂ ਦੁਰਗਾ ਭਗਤਾਂ ਦੇ ਖਿਆਲ ਵਿੱਚ ਸੇਵਕ ਦਾ ਦਰਜਾ ਰੱਖਦੀ ਹੈ। ਬਚਨ ਆਉਂਦੇ ਹੀ ਆ ਬਾਣੀ 'ਚ, ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾ ਛਪਾਨੀ। ਮੁਕਤੀ ਨਹੀਂ ਦਿੰਦੀ। ਪਰਮੇਸ਼ਰ ਦੇ ਪਿਆਰਿਆਂ ਨੂੰ ਇਸ ਦੀ ਲੋੜ ਨਹੀਂ। ਲਹਿਣਾ ਜੀ ਬੜੇ ਆਨੰਦ ਹੋਏ ਕਿ ਜਿਸ ਤੋਂ ਮੈਂ ਮੁਕਤੀ ਦਾ ਚਾਹਵਾਨ ਸੀ, ਉਹ ਮੁਕਤੀ ਦੀ ਦਾਤੀ ਨਹੀਂ। ਸੋ ਸਾਧ ਸੰਗਤ ਜੀ, ਅੱਗੇ ਇਤਿਹਾਸ ਪਿਆਰੇ ਭਾਈ ਲਹਿਣਾ ਜੀ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਰਹੇ, ਕੀ ਕੀ ਕੌਤਕ ਵਰਤੇ, ਇਹ ਬਾਕੀ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।